ਪਰ ਅਸੀਂ ਪਹਿਲਾਂ ਵੀ ਕਈ ਵਾਰ ਇਹ ਗੱਲ ਕਹਿ ਚੁੱਕੇ ਹਾਂ ਕਿ ਦੇਸ਼ ਭਾਵੇਂ ਆਜ਼ਾਦ ਹੋਇਆ, ਪਰ ਇਸ ਆਜ਼ਾਦ ਦੇਸ਼ ਵਿੱਚ ਸਿੱਖ ਹਾਲੇ ਵੀ ਗੁਲਾਮ ਨੇ। ਸਿੱਖਾਂ ਦੇ ਨਾਲ ਜਿਹੜਾ ਵਿਤਕਰਾ ਹੈ, ਉਹ ਬਾਦਸਤੂਰ ਉਸੇ ਤਰ੍ਹਾਂ ਜਾਰੀ ਹੈ। ਔਰ ਜਿਹੜੀ ਇੱਕ ਨਗਰ ਦੇ ਸਰਪੰਚ ਜਿਹੜੇ ਇਨਵਾਈਟੀ ਸਨ, ਲਾਲ ਕਿਲ੍ਹੇ ਵਿੱਚ ਜਾਣ ਦੇ ਇਨਵਾਈਟੀ ਸਨ, ਉਹਨਾਂ ਨੂੰ ਬਾਕਾਇਦਾ ਪੱਤਰ ਆਇਆ ਔਰ ਅੰਮ੍ਰਿਤਧਾਰੀ ਸਨ, ਉਹਨਾਂ ਦੇ ਕਿਰਪਾਨ ਪਾਈ ਹੋਣ ਕਰਕੇ ਉਹਨਾਂ ਨੂੰ ਲਾਲ ਕਿਲ੍ਹੇ ਵਿੱਚ ਜਿਹੜਾ ਸਮਾਗਮ ਹੋ ਰਿਹਾ ਸੀ, ਉਹਦੇ ਵਿੱਚ ਐਂਟਰੀ ਨਾ ਦੇਣਾ, ਇਹ ਬੜੀ ਦੁੱਖ ਵਾਲੀ ਗੱਲ ਹੈ। ਕਿ ਮੈਂ ਇਹ ਕਹਾਂਗਾ ਕਿ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਜਿਸ ਥਾਂ ਤੇ ਆ ਕੇ ਰਾਜੇ, ਮਹਾਰਾਜੇ, ਸ਼ਾਹ, ਪਾਤਸ਼ਾਹ, ਉਮਰਾਵ, ਸਿਕਦਾਰ, ਚੌਧਰੀ, ਸ਼ਾਹੂਕਾਰ ਜਿੰਨੇ ਵੀ ਨੇ, ਜੋ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਝੁਕਦੇ ਨੇ, ਐਸੇ ਦਰ ਨੂੰ ਛੱਡ ਕੇ ਤੇ ਕਿਸੇ ਹੋਰ ਦੀ ਚਾਕਰੀ ਜੇ ਕੋਈ ਮੈਨੂੰ ਪੁੱਛੇਗਾ ਤੇ ਮੈਂ ਬਿਲਕੁਲ ਨਹੀਂ ਕਰਾਂਗਾ। ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਵੀ ਇਹ ਸ਼ਬਦ ਕਹੇ ਆ ਕਿ ਬਹੁਤ ਸਾਰੇ ਸਾਡੇ ਮਸਲੇ ਜਿਹੜੇ ਨੇ ਇਹ ਪੈਂਡਿੰਗ ਨੇ, ਕੋਈ ਅੱਜ ਦੇ ਪੈਂਡਿੰਗ ਨਹੀਂ, 1947 ਤੋਂ ਪੈਂਡਿੰਗ ਨੇ। ਇੱਕ ਵੀ ਮਸਲਾ ਜਿਹੜਾ ਹੈ ਨਾ ਸਾਡਾ ਕੋਰਟ ਨੇ ਹੱਲ ਕੀਤਾ ਹੈ, ਨਾ ਸਰਕਾਰਾਂ ਨੇ ਹੱਲ ਕੀਤਾ ਹੈ, ਨਾ ਸਾਨੂੰ ਕੋਰਟਾਂ ਤੋਂ ਇਨਸਾਫ ਮਿਲਿਆ, ਨਾ ਸਾਨੂੰ ਸਰਕਾਰਾਂ ਤੋਂ ਇਨਸਾਫ ਮਿਲਿਆ। ਪਹਿਲਾਂ ਤਾਂ ਅਸੀਂ ਇਕੱਠੇ ਹੋਵਾਂਗੇ ਜੀ, ਇਕੱਠੇ ਹੋ ਕੇ ਆਪਣੀ ਤਾਕਤ ਜਿਹੜੀ ਹੈ ਉਹ ਇਕੱਠੀ ਕਰਾਂਗੇ। ਸਾਡੀ ਤਾਕਤ ਜੇ ਇਕੱਠੀ ਹੋ ਗਈ, ਮੈਨੂੰ ਨਹੀਂ ਲੱਗਦਾ ਕਿ ਜਦੋਂ ਅਸੀਂ ਤਾਕਤ ਇਕੱਠੀ ਕਰਕੇ ਆਪਣੀ ਆਵਾਜ਼ ਬੁਲੰਦ ਕਰਾਂਗੇ ਤੇ ਸਰਕਾਰ ਸਾਡੀ ਆਵਾਜ਼ ਨੂੰ ਇਗਨੋਰ ਕਰੇਗੀ।
ਸਿੰਘ ਸਾਹਿਬ ਜੀ।
ਚੈਨਲ ਵਾਲੀ ਤੁਸੀਂ ਕੀਤੀ ਹੈ, ਉਹ ਅਸੀਂ ਪੰਥ ਦੀ ਕਚਹਿਰੀ 'ਚ ਜਾ ਰਹੇ ਹਾਂ। ਪਹਿਲੋਂ ਵੀ ਜਦੋਂ ਕਿਤੇ ਇਸ ਤਰ੍ਹਾਂ ਦੀ ਹਾਲਾਤ ਜਿਹੜੇ ਨੇ ਉਹ ਅਕਾਲੀ ਦਲ ਦੇ ਵਿੱਚ ਬਣੇ ਨੇ ਤੇ ਜਿਹੜਾ ਧੜਾ ਪੰਥ ਦੀ ਕਚਹਿਰੀ 'ਚ ਗਿਆ, ਜਿਹਨੂੰ ਪੰਥ ਨੇ ਜਿਹੜਾ ਹੈ ਉਹ ਪ੍ਰਵਾਨਗੀ ਦਿੱਤੀ ਹੈ, ਸਭ ਕੁਝ ਉਸੇ ਦਾ ਹੀ ਹੋਇਆ।
ਕੀ ਸਰਗਰਮੀਆਂ ਕਰਨ ਜਾ ਰਹੇ ਹੋ, ਕੀ ਨਵਾਂ ਕਰਨ?
ਅਸੀਂ ਘਰ ਘਰ ਜਾਵਾਂਗੇ, ਜਿਹੜੇ ਪਰਿਵਾਰਾਂ ਨੂੰ ਜਿਹੜਾ ਤਿਰਸਕਾਰ ਕਰਕੇ ਘਰੇ ਬਿਠਾ ਦਿੱਤਾ, ਜਿਨ੍ਹਾਂ ਦੇ ਪੁਰਖਿਆਂ ਦੀਆਂ ਕੁਰਬਾਨੀਆਂ ਸੀ ਅਕਾਲੀ ਦਲ ਲਈ, ਜਿਨ੍ਹਾਂ ਦੀਆਂ ਆਪਦੀਆਂ ਖੁਦ ਦੀਆਂ ਕੁਰਬਾਨੀਆਂ ਸੀ, ਜਿਨ੍ਹਾਂ ਦੇ ਪੁਰਖਿਆਂ ਨੇ ਜੇਲ੍ਹਾਂ ਕੁਰਕ ਕਰਾਈਆਂ, ਜ਼ਮੀਨਾਂ ਕੁਰਕ ਕਰਾਈਆਂ, ਜੇਲ੍ਹਾਂ ਦੇ ਵਿੱਚ ਬੰਦ ਹੋਏ ਤੇ ਅਕਾਲੀ ਦਲ ਨੂੰ ਖੜ੍ਹਾ ਕੀਤਾ, ਉਹ ਪਰਿਵਾਰ ਜਿਹੜੇ ਆ।
ਚੂਰ ਚੂਰ ਹੋ ਜਾਏਗਾ ਜੋ ਅਕਾਲ ਤਖਤ ਨਾਲ ਟਕਰਾਏਗਾ।
ਕਹਿਣਾ ਬਿਲਕੁਲ ਸਹੀ ਹੈ, ਗੁਰੂ ਦੀ ਸੇਵਾ ਜਿਹੜੀ ਹੈ ਬਹੁਤ ਵੱਡੀ ਹੁੰਦੀ ਹੈ, ਵਿਅਕਤੀ ਦੀ ਸੇਵਾ ਜਿਹੜੀ ਹੈ ਉਹ ਵੱਡੀ ਨਹੀਂ ਹੁੰਦੀ। ਤੇ ਜੇ ਵਿਅਕਤੀ ਦੀ ਸੇਵਾ ਨੂੰ ਮੈਂ ਤਰਜੀਹ ਦਿੰਦਾ ਤੇ ਸ਼ਾਇਦ ਜਥੇਦਾਰੀ ਦੀ ਸੇਵਾ ਮੈਂ ਅੱਜ ਵੀ ਕਰਦਾ ਹੋਣਾ ਸੀ। ਤੇ ਬਾਕੀ ਦੂਜੀ ਗੱਲ ਇਹ ਹੈ ਕਿ ਮੈਂ ਕੋਈ ਗੁਰੂ ਦੀ ਸੇਵਾ ਛੱਡ ਕੇ ਕੋਈ ਰੇਤਾ ਬਜਰੀ ਦਾ ਕਾਰੋਬਾਰ ਨਹੀਂ ਸ਼ੁਰੂ ਕਰ ਲਿਆ, ਮੈਂ ਕੋਈ ਹੋਟਲ ਨਹੀਂ ਬਣਾ ਲਿਆ, ਮੈਂ ਕੋਈ ਰੇਹੜੀ ਨਹੀਂ ਲਾ ਲਈ ਹੈ, ਕੋਈ ਮੈਂ ਫੜ੍ਹੀ ਨਹੀਂ ਲਾ ਲਈ ਹੈ। ਪੰਥ ਦੀ ਸੇਵਾ ਉੱਥੇ ਕਰਦੇ ਸੀ ਤੇ ਪੰਥ ਦੀ ਸੇਵਾ, ਕੌਮ ਦੀ ਸੇਵਾ ਇੱਥੇ ਕਰਨੀ ਹੈ। ਨਾ ਕੋਈ ਮੈਂ ਮੈਂਬਰ ਬਣਨਾ, ਨਾ ਕੋਈ ਐਮਸੀ ਬਣਨਾ, ਨਾ ਪੰਚਾਇਤ ਮੈਂਬਰ ਬਣਨਾ, ਨਾ ਮੈਂ ਮੁੱਖ ਮੰਤਰੀ ਬਣਨਾ। ਸੇਵਾ ਕਰਨੀ ਹੈ, ਜਿੰਨੀ ਕੁ ਅਕਾਲ ਪੁਰਖ ਨੇ ਸੇਵਾ ਲਿਖੀ ਉਹ ਕਰਨੀ ਹੈ ਜੀ।
ਇੱਕ ਏਆਈ
ਜਿਸ ਕਿਸਮ ਦੀ ਏਆਈ ਟੈਕਨੀਕ ਦਾ ਯੂਜ਼ ਜਿਹੜੇ ਆ ਗਲਤ ਅਨਸਰ ਗਲਤ ਢੰਗ ਦੇ ਨਾਲ ਕਰ ਰਹੇ ਆ, ਇਹ ਭਾਈਚਾਰਿਆਂ ਦੇ ਵਿੱਚ ਕੁੜੱਤਣ ਪੈਦਾ ਕਰੇਗੀ, ਫਿਰਕੂ ਜਿਹੜੀ ਹੈ ਉਹ ਸੋਚ ਪੈਦਾ ਕਰੇਗੀ। ਤੇ ਇਹਦੇ ਤੇ ਰੋਕ ਲਗਾਉਣ ਵਾਸਤੇ ਜਿਹੜਾ ਸਰਕਾਰਾਂ ਨੂੰ ਨਵੇਂ ਢੰਗ ਦੇ, ਨਵੇਂ ਤਰੀਕੇ ਦੇ ਕਾਨੂੰਨ ਜਿਹੜੇ ਹੈ ਉਹ ਹੁਣ ਤੋਂ ਹੀ ਜਿਹੜੇ ਆ ਬਣਾਉਣੇ ਚਾਹੀਦੇ ਆ। ਪਰ ਮੈਂ ਹੈਰਾਨ ਹਾਂ ਕਿ ਇਸ ਤਰ੍ਹਾਂ ਦਾ ਕੋਈ ਵੀ ਕਾਨੂੰਨ ਜਿਹੜਾ ਹੈ ਉਹ ਭਾਰਤ ਸਰਕਾਰ ਜਾਂ ਸਟੇਟ ਸਰਕਾਰਾਂ ਜਿਹੜੀਆਂ ਉਹ ਲੈ ਕੇ ਨਹੀਂ ਆ ਰਹੀਆਂ, ਜਿਨ੍ਹਾਂ ਤਹਿਤ ਜਿਹੜਾ ਹੈ ਇਹੋ ਜਿਹੇ ਜਿਹੜੇ ਘਟੀਆ ਹਰਕਤਾਂ ਕਰਦੇ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।
ਕਿਉਂਕਿ ਇਹ ਨਵੀਂ ਜਿਹੜੀ ਹੈ, ਇਹ ਟੈਕਨੀਕ ਜਿਹੜੀ ਹੈ, ਉਹ ਮਨੁੱਖਤਾ ਦੇ ਸਨਮੁਖ ਹੋ ਰਹੀ ਹੈ। ਇਹ ਨੈਤਿਕਤਾ ਨੂੰ ਵੀ ਖਤਮ ਕਰ ਰਹੀ ਹੈ, ਰਿਸ਼ਤਿਆਂ ਨੂੰ ਖਤਮ ਕਰ ਰਹੀ ਹੈ, ਭਾਈਚਾਰਿਆਂ ਨੂੰ ਖਤਮ ਕਰ ਰਹੀ ਹੈ ਔਰ ਧਰਮਾਂ ਦੇ ਜਿਹੜੇ ਸਦਭਾਵਨਾ ਸਾਡੇ ਦੇਸ਼ 'ਚ ਹੈਗਾ ਮਾਹੌਲ ਸਦਭਾਵਨਾ ਦਾ, ਉਹਨਾਂ ਵਿੱਚ ਵੀ ਕੁੜੱਤਣ ਪੈਦਾ ਕਰ ਰਹੀ ਹੈ। ਤੇ ਗਲਤ ਅਨਸਰ ਜਿਹੜੇ ਨੇ, ਸ਼ਰਾਰਤੀ ਅਨਸਰ ਜਿਹੜੇ ਨੇ, ਇਸ ਟੈਕਨੀਕ ਦਾ ਲਾਭ ਉਠਾ ਕੇ ਭਾਵਨਾ ਦੀ ਜਿਹੜੀ ਹੈ ਉਹ ਖਿਲਵਾੜ ਕਰ ਰਹੇ ਨੇ ਭਾਵਨਾਵਾਂ ਨਾਲ। ਤੇ ਸਰਕਾਰ ਨੂੰ ਇਸ ਮਾਮਲੇ 'ਚ ਸਖਤ ਤੋਂ ਸਖਤ ਕਾਨੂੰਨ ਜਿਹੜੇ ਆ ਪਹਿਲਾਂ ਬਣਾਉਣੇ ਚਾਹੀਦੇ ਨੇ, ਫਿਰ ਉਹਨਾਂ ਕਾਨੂੰਨਾਂ ਤਹਿਤ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ।
ਅਕਾਲੀ ਦਲ ਨੂੰ ਮਜ਼ਬੂਤੀ ਕਿੰਨੀ ਕੁ?
ਅਸੀਂ ਗੁਰੂ ਲਈ ਚੱਲੇ ਹਾਂ ਜੀ, ਬਸ, ਜਾਂ ਪੰਜਾਬੀਆਂ ਲਈ ਚੱਲੇ ਹਾਂ, ਪੰਥ ਲਈ ਚੱਲੇ ਹਾਂ ਜੀ। ਤੇ ਜਿਹੜਾ ਬੰਦਾ ਬੇਈਮਾਨ ਹੋ ਕੇ ਨਹੀਂ ਨਾ ਚੱਲਦਾ ਆਪਣੀ ਕੌਮ ਪ੍ਰਤੀ, ਆਪਣੇ ਪੰਥ ਪ੍ਰਤੀ ਜਾਂ ਆਪਣੀ ਸਟੇਟ ਪ੍ਰਤੀ, ਉਹਨੂੰ ਕਾਮਯਾਬੀ ਨਹੀਂ ਮਿਲਦੀ ਹੈ। ਜਿਹੜਾ ਬੇਈਮਾਨ ਹੋ ਕੇ ਚੱਲਦਾ ਹੈ, ਉਹਨੂੰ ਕਦੇ ਕਾਮਯਾਬੀ ਨਹੀਂ ਮਿਲਦੀ। ਔਰ ਮੇਰਾ ਅਕਾਲ ਪੁਰਖ ਤੇ ਵਿਸ਼ਵਾਸ ਹੈ, ਅਸੀਂ ਬੇਈਮਾਨੀ ਰੱਖ ਕੇ ਨਹੀਂ ਚੱਲੇ ਔਰ ਵਾਹਿਗੁਰੂ ਕਾਮਯਾਬੀ ਜ਼ਰੂਰ ਬਖਸ਼ੂਗਾ। ਵੀ ਇਹ ਸ਼ਬਦ ਕਹੇ ਹੈ ਕਿ ਬਹੁਤ ਸਾਰੇ ਸਾਡੇ ਮਸਲੇ ਜਿਹੜੇ ਨੇ, ਇਹ ਪੈਂਡਿੰਗ ਨੇ, ਕੋਈ ਅੱਜ ਦੇ ਪੈਂਡਿੰਗ ਨਹੀਂ, 1947 ਤੋਂ ਪੈਂਡਿੰਗ ਨੇ। ਇੱਕ ਵੀ ਮਸਲਾ ਜਿਹੜਾ ਹੈ, ਨਾ ਸਾਡਾ ਕੋਰਟ ਨੇ ਹੱਲ ਕੀਤਾ ਹੈ, ਨਾ ਸਰਕਾਰਾਂ ਨੇ ਹੱਲ ਕੀਤਾ ਹੈ, ਨਾ ਸਾਨੂੰ ਕੋਰਟਾਂ ਤੋਂ ਇਨਸਾਫ ਮਿਲਿਆ, ਨਾ ਸਾਨੂੰ ਸਰਕਾਰਾਂ ਤੋਂ ਇਨਸਾਫ ਮਿਲਿਆ। ਪਹਿਲਾਂ ਤਾਂ ਅਸੀਂ ਇਕੱਠੇ ਹੋਵਾਂਗੇ ਜੀ, ਇਕੱਠੇ ਹੋ ਕੇ ਆਪਣੀ ਤਾਕਤ ਜਿਹੜੀ ਹੈ ਉਹ ਇਕੱਠੀ ਕਰਾਂਗੇ। ਸਾਡੀ ਤਾਕਤ ਜੇ ਇਕੱਠੀ ਹੋ ਗਈ, ਮੈਨੂੰ ਨਹੀਂ ਲੱਗਦਾ ਕਿ ਜਦੋਂ ਅਸੀਂ ਤਾਕਤ ਇਕੱਠੀ ਕਰਕੇ ਆਪਣੀ ਆਵਾਜ਼ ਬੁਲੰਦ ਕਰਾਂਗੇ ਤੇ ਸਰਕਾਰ ਸਾਡੀ ਆਵਾਜ਼ ਨੂੰ ਇਗਨੋਰ ਕਰੇਗੀ।
ਸਿੰਘ ਸਾਹਿਬ ਜੀ।